ਸ਼ਰਾਬ ਪੀ ਕੇ ਕੋਈ ਇੱਥੇ ਆ ਜੇ, ਅਸੀਂ ਸਾਰਿਆਂ ਦੇ ਮਗਰ ਪਏ ਨਾ, ਕੱਢੋ ਸ਼ਰਾਬੀ ਵੜ ਗਿਆ ਜੇ। ਨੰਗੇ ਸਿਰ ਕੋਈ ਆ ਜੇ, ਤੁਸੀਂ ਸਾਰੇ ਹੀ ਉੱਠ ਪੋਗੇ, ਇਹਨੂੰ ਕੱਢੋ ਬਾਹਰ, ਸਿਰ ਢੱਕ ਕੇ ਆ। ਕੋਈ ਕੋਈ ਹਰਕਤ ਕਰੇ, ਸਾਰੇ ਮਗਰ ਪੈ ਜਾ ਜੇ। ਕਦੀ ਤੁਹਾਡੇ ਮਗਰ ਕੋਈ ਪਿਆ ਏ ਕਿ ਤੇਰੇ ਅੰਦਰ ਕਾਮ ਵਾਸ਼ਨਾ ਹੈ, ਤੂੰ ਗੁਰੂ ਕੋਲ ਬੈਠਾ ਹੈ, ਸਭ ਤੋਂ ਗੰਦੀ ਚੀਜ਼ ਤੇਰੇ ਅੰਦਰ ਹੈ, ਤੂੰ ਕਪਟ ਲੈ ਕੇ ਬੈਠਾ ਹੈ ਗੁਰੂ ਘਰ ਵਿੱਚ। ਤੈਨੂੰ ਕਦੀ ਕਿਸੇ ਨੇ ਕੱਢਿਆ ਹੈ? ਕਿਉਂਕਿ ਤੂੰ ਢੱਕੀ ਬੈਠਾ ਹੈ। ਪਰ ਇੰਨਾ ਯਾਦ ਰੱਖੀ, ਉਹਦੇ ਤੋਂ ਲੁਕੋਏ ਨਹੀਂ ਜਾਣੇ। ਆਖੋ ਸੀ ਸਾਰੇ ਐਬ ਤੂੰ ਲੁਕੋ ਲੇਗਾ ਦੁਨੀਆ ਤੋਂ, ਪਰ ਉਹਦੇ ਤੋਂ ਲੁਕੋਏ ਨਹੀਂ ਜਾਣੇ। ਉਹਨੇ ਮੰਦੇ ਪੈਰ ਨਾ ਰੱਖਿਓ, ਕਰ ਸੁਕਿਰਤ ਧਰਮ ਕਮਾਏ। ਸਭ ਦੁਨੀਆ 'ਚ ਜਿਵੇਂ ਮਰਜ਼ੀ ਵੇਖ ਲਾ ਮਾੜਾ ਚੰਗਾ, ਪਰ ਇੱਥੇ ਰੱਖ ਲਾ ਬਾਬੇ ਦੀਆਂ ਸ਼ਰਮਾਂ। ਆਖੋ ਸ੍ਰੀ ਵਾਹਿਗੁਰੂ। ਤੇ ਤੇਰੀ ਸ਼ਰਮ ਫਿਰ ਉਹ ਰੱਖੇਗਾ।